ਅੱਜ 7 ਫਰਵਰੀ ਹੈ ਤੇ ਜੂੜਾ ਦੇਖੋ ਕਿੱਡਾ ਬੜਾ, ਤੇ ਇਹ ਕਟਾਉਣਾ ਹੈ, ਸਰਕਾਰ ਦੀਆਂ ਨਲਾਇਕੀਆਂ ਕਰਕੇ ਕਟਾਉਣਾ। ਆਹ ਦੇਖੋ, ਇਹ 7 ਫਰਵਰੀ ਹੈ। ਆਹ ਦੇ ਜਿਹਨਾਂ ਨੂੰ ਕਹਾਣਾ ਤੇ ਇਹਨਾਂ ਦੇ ਮੰਮੀ ਡੈਡੀ ਨੂੰ ਨੌਕਰੀ ਮਿਲ ਜਾਂਦੀ ਤਰ੍ਹਾਂ ਪੰਜਾਬ 'ਚ, ਕੇਸ ਤਾਂ ਰੱਖ ਹੋ ਜਾਂਦੇ। ਹੁਣ ਕੈਨੇਡਾ ਜਾਊਗਾ ਤੇ ਕੇਸ ਕਟਾਉਣ ਚੱਲਿਆ ਮੈਂ ਹੁਣ। ਜੇ ਇਹਨੂੰ ਇੱਕ ਨੂੰ ਨੌਕਰੀ ਮਿਲ ਜਾਵੇ, ਜਿਹੜੇ ਤਿੰਨੋਂ PR ਹੈ, ਸਮਝ ਲਓ ਮੁੰਡਾ, ਬਹੂ ਤੇ ਮੇਰਾ ਪੋਤਾ, ਇਹਨਾਂ ਨੂੰ ਜੇ ਨੌਕਰੀ ਮਿਲ ਜਾਵੇ ਤਾਂ ਵੀ ਸਾਡਾ ਬੁਢਾਪਾ ਥੋੜ੍ਹਾ ਜਿਹਾ ਆਸਾਨੀ ਨਾਲ ਨਿਕਲ ਸਕਦਾ।
ਫਿਰ ਕੀ ਪੱਕੇ ਨਹੀਂ ਹੋਏ ਇੱਥੇ? ਕੀ ਹੋਣ ਦੀ ਚਾਂਸ ਸੀਗੇ ਪੱਕੇ ਹੋਣ ਦੇ?
ਨਹੀਂ, ਪੱਕੇ ਕੋਈ ਨਹੀਂ ਪਤਾ ਲੱਗਦਾ, 10-10 ਸਾਲ ਵੀ ਕਹੀ ਜਾਂਦੇ ਪੱਕੇ ਹੋ ਜੂਗੇ, ਪਰ ਨਾ, ਮੈਂ ਨਹੀਂ ਸਮਝਦਾ।
ਇਕੱਲਾ ਹੀ ਸਰਦਾਰ ਸੀ ਆਪਣੀ ਕਲਾਸ 'ਚ?
ਹਾਂਜੀ।
ਉੱਦਾਂ ਪੰਜਾਬੀ ਸੀ ਹੋਰ ਪੰਜਾਬ ਤੋਂ?
ਥੋੜੇ ਜਿਹੇ ਤੇ, ਜ਼ਿਆਦਾ ਨਹੀਂ ਤੇ, ਬਸ ਉਹਨਾਂ ਦੇ ਵੀ ਵਾਲ ਛੋਟੇ ਹੋਤੇ।
ਤੇਰੇ ਦਾਦਾ ਜੀ ਕਹਿੰਦੇ ਵੀ ਤੈਨੂੰ ਬਾਹਰ ਭੇਜਣਾ ਸੀਗਾ, ਤਿਆਰੀ ਕੀਤੀ ਹੋਈ ਸੀ, ਤਾਂ ਕਟਾਏ ਆ ਤੇਰੇ ਵਾਲ। ਫਿਰ ਹੁਣ ਤੈਨੂੰ ਕਹਿੰਦੇ ਨਹੀਂ ਵੀ ਤੇਰੀ ਫੋਟੋ ਸਰਦਾਰ ਵਾਲੀ ਹੈ, ਵਾਲ ਤੂੰ ਕਟਾਤੇ?
ਹਾਂ, ਕਹਿੰਦੇ ਆ।
ਤੇ ਹੁਣ ਤੈਨੂੰ ਹੁਣ ਠੀਕ ਲੱਗਦਾ, ਪਹਿਲਾਂ ਠੀਕ ਲੱਗਦਾ ਸੀ?
ਹੁਣ ਠੀਕ ਲੱਗਦਾ।
ਆਹ ਲਓ ਜੀ, ਵਾਲ ਕਟਾ ਦਿੱਤੇ ਆ। ਲਓ ਜੀ। ਗੁਰਦੁਆਰਾ ਸਾਹਿਬ 'ਚ ਗਿਆ ਸੀ ਅੱਜ, ਅੰਬ ਸਾਹਿਬ। ਕੱਲ੍ਹ ਪਾਈ ਸੀ ਪੋਸਟ।
ਨਾਈ ਕੱਟਣ ਨੂੰ ਤਿਆਰ ਨਹੀਂ ਸੀ?
ਨਾ, ਕਹਿੰਦਾ ਮੈਂ ਨਹੀਂ ਕੱਟੂੰਗਾ, ਕਹਿੰਦਾ। ਅੱਛਾ। ਨਾ, ਨਾ, ਨਾ।
ਕਿਹੜੀ ਗੱਲੋਂ ਨਾਈ ਕਿਉਂ ਮਨਾ ਕਰਦਾ?
ਉਹ ਮਨਾ ਕਰਦੇ, ਕਹਿੰਦਾ ਮੇਰੇ ਨਾਲ ਕਈ ਵਾਰੀ ਲੜਾਈ ਪੈ ਚੁੱਕੀ ਹੈ ਪਹਿਲਾਂ, ਮੈਂ ਨਹੀਂ ਕੱਟਦਾ।
ਮਾਨ ਸਰਕਾਰ ਦੇ ਜਿਹੜੇ ਦਾਅਵੇ ਸੀਗੇ ਕਿੰਨੇ ਕੁ ਸਹੀ ਸਾਬਤ ਹੋਏ ਨੇ ਕਿ ਪੰਜਾਬ 'ਚ ਰੋਜ਼ਗਾਰ, ਕਿਉਂਕਿ 50,000 ਤੋਂ ਉੱਪਰ ਕਹਿੰਦੇ 2.5 ਸਾਲ 'ਚ ਅਸੀਂ ਨੌਕਰੀਆਂ ਦੇ ਚੁੱਕੇ ਨੇ, ਉਹ ਵੀ ਫਿਗਰਾਂ ਪਈਆਂ ਸਰਕਾਰ ਦੀਆਂ।
ਮੈਂ ਤਾਂ ਇੱਕੇ ਅਪਲਾਈ ਕੀਤੀ ਸੀਗੀ, ਮੈਨੂੰ ਤਾਂ ਮਿਲੀ ਨਹੀਂ। ਪੋਤੇ ਦੇ ਵਾਲ ਇਸ ਕਰਕੇ ਕਟਾਏ ਆ, ਉੱਥੇ ਜਿਹੜੇ ਇਹ ਸਕੂਲ ਵਿੱਚ ਪੜ੍ਹਦਾ ਸੀਗਾ, ਜੇ ਮੇਰੇ ਕੋਲ ਫੋਟੋਆਂ ਹੋਈਆਂ ਮੈਂ ਤੁਹਾਨੂੰ ਉਹ ਵੀ ਸ਼ੇਅਰ ਕਰ ਦੂੰਗਾ। ਕਹਿੰਦੇ ਵੀ ਕਿਆ ਇਹ ਜੂੜੀ ਬਣਾ ਲਈ ਹੈ, ਇਹ ਹੈ, ਬਸ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰ।
ਹੁਣ ਤਾਂ ਸੈਣੀ ਸਾਹਿਬ ਇਹ ਚੀਜ਼ਾਂ ਖਤਮ ਹੋ ਗਈਆਂ, 40-50 ਸਾਲ ਪਹਿਲਾਂ ਤਾਂ ਸੀਗੀਆਂ, ਹੁਣ ਤਾਂ ਸਿੱਖਾਂ ਦੀ ਪੂਰੀ ਪਛਾਣ ਹੈ, ਸਿੱਖ ਮੰਤਰੀ ਵੀ ਬਣ ਕੇ ਬੈਠੇ ਨੇ ਕੈਨੇਡਾ ਵਰਗੇ ਮੁਲਕ। ਲੰਮੇ ਸਮੇਂ ਤੋਂ ਪੰਜਾਬ ਖਾਲੀ ਹੋ ਰਿਹਾ ਹੈ। ਰਿਵਰਸ ਮਾਈਗ੍ਰੇਸ਼ਨ ਇੱਕ ਬੜਾ ਗੰਭੀਰ ਮੁੱਦਾ ਪੰਜਾਬ ਲਈ ਬਣ ਚੁੱਕਿਆ ਹੈ। ਜਦੋਂ 2022 ਵਿੱਚ ਭਗਵੰਤ ਸਿੰਘ ਮਾਨ ਉਹਨਾਂ ਦੀ ਸਰਕਾਰ ਬਣਦੀ ਹੈ ਤਾਂ ਜ਼ਰੂਰ ਮਾਨ ਸਾਹਿਬ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਆਪਾਂ ਪੰਜਾਬ ਦਾ ਅਜਿਹਾ ਮਾਹੌਲ ਸਿਰਜ ਦੇਵਾਂਗੇ ਕਿ ਪੰਜਾਬੀ ਤਾਂ ਪੰਜਾਬੀ, ਹੋਰਨਾਂ ਮੁਲਕਾਂ ਦੇ ਲੋਕ ਵੀ ਇੱਥੇ ਨੌਕਰੀਆਂ ਕਰਨ ਆਉਣਗੇ।
ਕੀ ਵਾਕਈ ਹੀ ਪੰਜਾਬ 'ਚ ਅਜਿਹਾ ਮਾਹੌਲ ਸਿਰਜ ਦਿੱਤਾ ਗਿਆ? ਖੁਦ ਪੰਜਾਬ ਵਾਸੀ ਵੀ ਜਿਹੜੇ ਖੁਦ ਇੱਥੋਂ ਸਰਕਾਰੀ ਨੌਕਰੀਆਂ ਤੋਂ ਸੇਵਾ ਮੁਕਤ ਹੋਣ, ਬੱਚੇ ਉਹਨਾਂ ਦੇ ਸਰਕਾਰੀ ਨੌਕਰੀਆਂ ਭਾਵੇਂ ਠੇਕੇ ਤੇ ਕਰ ਚੁੱਕੇ ਹੋਣ, ਉਹ ਵੀ ਪੰਜਾਬ ਛੱਡ ਰਹੇ ਨੇ। ਸਰਕਾਰਾਂ ਦੇ ਦਾਅਵੇ ਕਿੱਥੇ ਖੜ੍ਹੇ ਨੇ? ਤੁਹਾਡੀ ਮੁਲਾਕਾਤ ਕਰਾ ਰਹੇ ਹਾਂ ਸੁਰਮੁਖ ਸਿੰਘ ਸੈਣੀ ਉਹਨਾਂ ਨਾਲ। ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਪਿੰਡ ਠਸਕਾ ਦੇ ਵਾਸੀ ਨੇ। ਬੜਾ ਕੁਝ ਉਹ ਸੋਚਦੇ ਨੇ। ਉਹਨਾਂ ਨੇ ਖੁਦ ਨਗਰ ਨਿਗਮ ਮੋਹਾਲੀ ਦੇ ਵਿੱਚ ਬਤੌਰ ਸੈਂਟਰੀ ਇੰਸਪੈਕਟਰ ਨੌਕਰੀ ਕੀਤੀ, ਸੇਵਾ ਮੁਕਤ ਨੇ। ਉਹਨਾਂ ਦੇ ਦੋ ਬੇਟੇ ਨੇ, ਉਹਨਾਂ ਨੇ ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਨੌਕਰੀਆਂ ਕੀਤੀਆਂ, ਪਰ ਉਹ ਦੋਨੋਂ ਹੁਣ ਨੌਕਰੀਆਂ ਛੱਡ ਕੇ ਠੇਕੇ ਤੇ ਸੀਗੇ, ਬਾਹਰਲੇ ਮੁਲਕਾਂ ਦੇ PR ਹੋ ਗਏ ਨੇ। ਕਿਸ ਤਰ੍ਹਾਂ ਇਸ ਚੀਜ਼ ਨੂੰ ਦੇਖਦੇ ਨੇ ਸੁਰਮੁਖ ਸਿੰਘ ਸੈਣੀ, ਗੱਲਬਾਤ ਕਰਦੇ ਹਾਂ। ਸੋ ਸੈਣੀ ਸਾਹਿਬ, ਪਹਿਲਾ ਸਵਾਲ ਇਹੀ ਬਈ ਜਦੋਂ ਤੁਹਾਡਾ ਆਪਣਾ ਟਾਈਮ ਸੀਗਾ, ਜਦੋਂ ਤੁਸੀਂ ਯੰਗ ਸੀਗੇ, ਪੜ੍ਹਾਈਆਂ ਕੀਤੀਆਂ, ਨੌਕਰੀਆਂ ਤੁਸੀਂ ਲੈਣ ਗਏ ਸੀਗੇ, ਉਸ ਟਾਈਮ ਅੱਜ ਤੋਂ 40 ਸਾਲ ਪਹਿਲਾਂ ਜਾਂ 50 ਸਾਲ ਪਹਿਲਾਂ, ਉਸ ਟਾਈਮ ਪੰਜਾਬ ਦੇ ਵਿੱਚ ਕੀ ਮਾਹੌਲ ਸੀ, ਬਾਹਰ ਜਾਣ ਦਾ ਕਿੰਨਾ ਕੁ ਰੁਝਾਨ ਚੱਲ ਰਿਹਾ ਸੀ?
ਉਸ ਟਾਈਮ ਤਾਂ ਸਾਨੂੰ ਪਤਾ ਵੀ ਨਹੀਂ ਸੀਗਾ ਇਹ ਵੀ ਇਸ ਤਰ੍ਹਾਂ ਬਾਹਰ ਵੀ ਜਾਂਦੇ ਆ, ਨਹੀਂ ਤਾਂ ਬੱਚਿਆਂ ਨੂੰ ਪਲੱਸ 2 ਤੋਂ ਹੀ ਭੇਜ ਦੇਣਾ ਸੀ ਅਤੇ ਬਹੁਤ ਆਸਾਨੀ ਨਾਲ ਨੌਕਰੀਆਂ ਮਿਲਦੀਆਂ ਸੀਗੀਆਂ। ਬੇਸ਼ੱਕ ਮੈਂ ਮੈਟ੍ਰਿਕ ਪਾਸ ਹੈ, ਪਰ ਮੈਂ ਇੰਸਪੈਕਟਰ ਲੱਗ ਗਿਆ ਸੀ ਉਸ ਸਮੇਂ ਦੇ ਵਿੱਚ।
ਮਤਲਬ ਇੰਨਾ ਰੁਝਾਨ ਨਹੀਂ ਸੀ ਬਾਹਰ ਜਾਣ ਦਾ?
ਨਹੀਂ, ਬਹੁਤ ਜ਼ਿਆਦਾ ਨਹੀਂ ਸੀਗਾ ਨਾ। 84 ਵਿੱਚ ਮੇਰਾ ਵੀ ਪਾਸਪੋਰਟ ਬਣ ਗਿਆ ਸੀ 84 'ਚ, ਲੇਕਿਨ ਮੈਂ ਨਹੀਂ ਗਿਆ।
ਅੱਛਾ, ਤੇ ਤੁਹਾਡੇ ਦੋ ਬੇਟੇ ਨੇ, ਸੁਖਦੀਪ ਤੇ ਸੁਖਵਿੰਦਰ, ਤੇ ਬੇਟਿਆਂ ਨੂੰ ਵੀ ਤੁਸੀਂ ਇੱਥੇ ਭਾਵੇਂ ਠੇਕੇ ਤੇ ਸੀ, ਸਰਕਾਰੀ ਨੌਕਰੀਆਂ ਮਿਲ ਗਈਆਂ ਸੀਗੀਆਂ?
ਹਾਂ, ਮਿਲ ਗਈਆਂ ਸੀਗੀਆਂ ਸਰਕਾਰੀ ਨੌਕਰੀਆਂ, ਕੰਟਰੈਕਟ ਬੇਸਿਸ 'ਤੇ ਮਿਲੀਆਂ। ਜਿਹੜਾ ਉਹ ਜ਼ਿਆਦਾ ਤਨਖਾਹ ਬਹੁਤ ਘੱਟ ਹੈ, ਬੱਚਿਆਂ ਦੀ ਜਿਹੜੀ ਜ਼ਿੰਦਗੀ ਹੈ ਪੜ੍ਹਾਈ ਦੀ, ਉਹ ਮਤਲਬ ਕਾਮਯਾਬ ਨਹੀਂ ਹੋ ਸਕਦੇ ਸੀ।
ਪਰ ਕਿਹੜੇ ਮਹਿਕਮੇ 'ਚ ਨੌਕਰੀ ਕੀਤੀਆਂ ਬੇਟਿਆਂ ਨੇ?
ਇਹ ਨਗਰ ਨਿਗਮ ਚੰਡੀਗੜ੍ਹ 'ਚ ਬਤੌਰ ਸੈਂਟਰੀ ਇੰਸਪੈਕਟਰ।
ਅੱਛਾ,
ਜਿਸ ਤਰ੍ਹਾਂ
ਕਿੰਨਾ ਕਿੰਨਾ ਚਿਰ ਲਾ ਕੇ ਗਏ ਨੇ ਬੇਟੇ?
ਜਿਹੜਾ ਬੜਾ ਜੀ ਉਹ 7 ਸਾਲ ਦੀ ਨੌਕਰੀ ਕਰਕੇ ਗਿਆ, ਅਤੇ ਛੋਟਾ ਸੀਗਾ ਜਿਹੜਾ ਸੁਖਵਿੰਦਰ ਸਿੰਘ ਸੈਣੀ ਹੈ, ਉਹ ਕਰਕੇ ਗਿਆ 8 ਸਾਲ ਦੀ।
ਤੇ ਫੇਰ ਕੀ ਪੱਕੇ ਨਹੀਂ ਹੋਏ ਇੱਥੇ? ਕੀ ਹੋਣ ਦੀ ਚਾਂਸ ਸੀਗੇ ਪੱਕੇ ਹੋਣ ਦੇ?
ਨਹੀਂ, ਪੱਕੇ ਨਹੀਂ ਹੋਏ। ਨਹੀਂ, ਪੱਕੇ ਕੋਈ ਨਹੀਂ ਪਤਾ ਲੱਗਦਾ, 10-10 ਸਾਲ ਵੀ ਕਹੀ ਜਾਂਦੇ ਪੱਕੇ ਹੋ ਜੂਗੇ, ਪਰ ਨਾ, ਮੈਂ ਨਹੀਂ ਸਮਝਦਾ। ਫਿਰ ਉਹਨਾਂ ਦੀ ਏਜ ਜ਼ਿਆਦਾ ਹੋ ਜਾਣੀ ਤੀ, ਫਿਰ ਉਹਨਾਂ ਨਾ ਇੰਡੀਆ ਦੇ ਰਹਿਣਾ ਸੀਗਾ ਨਾ ਬਾਹਰ ਦੇ।
ਅੱਛਾ, ਤੇ ਕੀ ਸੋਚ ਕੇ ਫਿਰ ਤੁਸੀਂ ਫੈਸਲਾ ਲਿਆ ਯਾਰ ਕਿ ਦੋ ਹੀ ਬੇਟੇ ਆ ਤੁਹਾਡੇ, ਦੋਨੋਂ ਹੀ ਫਿਰ ਬਾਹਰ ਭੇਜਤੇ?
ਹਾਂ, ਦੋਨੇ ਬਾਹਰ ਭੇਜ ਦਿੱਤੇ। ਫਿਰ ਮੈਂ ਇੱਕ ਵਾਰੀ ਇਹੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਮਤਲਬ ਬੇਨਤੀ ਪੱਤਰ ਲਿਖਿਆ ਸੀ ਵੀ ਅਸੀਂ ਹੁਣ ਬੁੱਢੇ ਵੀ ਹੋਣਾ, ਮੇਰੀ 65 ਸਾਲ ਦੀ ਉਮਰ, 65 ਤੋਂ ਟੱਪ ਗਿਆ ਮੈਂ, ਵੀ ਅਸੀਂ ਬੁੱਢੇ ਵੀ ਹੋਣਾ, ਇਸ ਕਰਕੇ ਵੀ ਜੇ ਇਹਨੂੰ ਇੱਕ ਨੂੰ ਨੌਕਰੀ ਮਿਲ ਜਾਵੇ, ਜਿਹੜੇ ਤਿੰਨੋਂ PR ਹੈ, ਸਮਝ ਲਓ ਮੁੰਡਾ, ਬਹੂ ਅਤੇ ਮੇਰਾ ਪੋਤਾ, ਇਹ ਇਹਨਾਂ ਨੂੰ ਜੇ ਨੌਕਰੀ ਮਿਲ ਜਾਵੇ ਤਾਂ ਵੀ ਸਾਡਾ ਬੁਢਾਪਾ ਥੋੜ੍ਹਾ ਜਿਹਾ ਆਸਾਨੀ ਨਾਲ ਨਿਕਲ ਸਕਦਾ।
ਠੀਕ ਹੈ। ਵੱਡੇ ਨਾਲ ਕਦੀ ਗੱਲ ਨਹੀਂ ਕੀਤੀ ਯਾਰ ਦੋ ਮੇਰੇ ਬੇਟੇ ਆ, ਦੋਨੋਂ ਬਾਹਰ ਚਲੇ ਗਏ, ਇੱਕ ਤਾਂ ਵਾਪਸ ਆ ਜਾਓ? ਸੁਖਦੀਪ ਨਾਲ ਕਦੀ ਗੱਲ ਨਹੀਂ ਕੀਤੀ?
ਨਹੀਂ, ਸੁਖਦੀਪ ਕਹਿੰਦਾ ਮੈਂ ਨਹੀਂ ਆਊਂਗਾ, ਮੈਂ ਸਿਟੀਜ਼ਨ ਹੈ, ਹੁਣ ਨਹੀਂ ਮੈਂ ਆਉਂਦਾ।
ਸੁਖਦੀਪ ਨੇ ਪੱਕਾ ਕਹਿ ਤਾ ਮੈਂ ਨਹੀਂ ਮੁੜਦਾ?
ਹਾਂ, ਕਹਿੰਦਾ ਵੀ ਮੈਂ ਨਹੀਂ ਆਉਂਦਾ।
ਤੇ ਕਿਹਾ ਵੀ ਕਦੀ ਆਪਣੇ ਬੱਚਿਆਂ ਨੂੰ, ਚੱਲ ਪੋਤੇ ਪੋਤਿਆਂ ਨੂੰ ਭੇਜ ਦੇ, ਉਹਦੇ ਬੱਚੇ ਹੋਣਗੇ।
ਹਾਂ, ਪਰ ਉਹ ਨਹੀਂ ਵਾਪਸ ਨਹੀਂ, ਕਹਿੰਦਾ ਮੈਂ ਆਉਂਦਾ ਨਹੀਂ।
ਤੇ ਸੁਖਵਿੰਦਰ ਨੇ ਫਿਰ ਕਿੱਦਾਂ ਫੈਸਲਾ ਕੀਤਾ ਸੀਗਾ?
ਉਹ ਬਸ ਮੇਰੇ ਕਹਿਣ 'ਤੇ ਹੀ ਚਲੇ ਗਿਆ। ਮੈਂ ਵੀ ਗਿਆ ਸੀ ਕੈਨੇਡਾ 'ਚ, ਫਿਰ ਮੇਰੇ ਕਹਿਣ 'ਤੇ ਕਹਿੰਦਾ ਚਲੋ ਮੈਂ ਇੱਕ ਵਾਰੀ ਦੇਖ ਲੈਂਦਾ, ਤੁਸੀਂ ਆਹ ਪਾ ਦਿਓ ਉਹ ਪਾਤਾ।
ਦੋਨੋਂ ਬੱਚੇ ਕੈਨੇਡਾ 'ਚ ਨੇ?
ਦੋਨੋਂ ਬੱਚੇ ਕੈਨੇਡਾ 'ਚ ਹੀ, ਅਲੱਗ-ਅਲੱਗ ਸਟੇਟ 'ਚ।
ਕੈਨੇਡਾ 'ਚ ਹੀ ਨੇ। ਉੱਥੇ ਕੰਮ ਕੀ ਕਰ ਰਹੇ ਨੇ? ਕੰਮ ਕੀ ਕਰ ਰਹੇ ਨੇ?
ਇੱਕ ਟਰਾਲਾ ਚਲਾਉਂਦਾ ਵੱਡਾ ਸੁਖਦੀਪ, ਤੇ ਸੁਖਵਿੰਦਰ ਚਲਾਉਂਦਾ ਫੋਰਕ ਲਿਫਟ।
ਸੁਖਦੀਪ। ਅੱਛਾ, ਕੀ ਸਮਝਦੇ ਹੋ ਵੀ ਇੱਥੇ ਨਾਲੋਂ ਇਹ ਕੰਮ ਵਧੀਆ ਉੱਥੇ, ਜੇ ਤੁਸੀਂ ਆਰਥਿਕ ਪੱਖ ਤੋਂ ਦੇਖੋ, ਪੈਸੇ ਦੇ ਪੱਖ ਤੋਂ?
ਵਧੀਆ ਕੰਮ ਹੈ। ਹਾਂਜੀ ਹਾਂ, ਆਰਥਿਕ ਪੱਖ ਤੇ ਵਧੀਆ ਜੀ, ਵਧੀਆ ਵਧੀਆ ਐਨ ਪੂਰੇ ਵਧੀਆ ਸੋਹਣੇ ਪੈਸੇ ਆ।
ਮਾਨ ਸਰਕਾਰ ਦੇ ਜਿਹੜੇ ਦਾਅਵੇ ਸੀਗੇ ਕਿੰਨੇ ਕੁ ਸਹੀ ਸਾਬਤ ਹੋਏ ਨੇ ਕਿ ਪੰਜਾਬ 'ਚ ਰੋਜ਼ਗਾਰ, ਕਿਉਂਕਿ 50,000 ਤੋਂ ਉੱਪਰ ਕਹਿੰਦੇ 2.5 ਸਾਲ 'ਚ ਅਸੀਂ ਨੌਕਰੀਆਂ ਦੇ ਚੁੱਕੇ ਨੇ, ਉਹ ਵੀ ਫਿਗਰਾਂ ਪਈਆਂ ਸਰਕਾਰ ਦੀਆਂ।
ਉਹ ਮੈਂ ਤਾਂ ਇੱਕੇ ਅਪਲਾਈ ਕੀਤੀ ਸੀਗੀ, ਮੈਨੂੰ ਤਾਂ ਮਿਲੇ ਨਹੀਂ। ਵੀ ਤਜਰਬਾ ਸੀਗਾ, ਕੋਵਿਡ 'ਚ ਵੀ ਲਾਇਆ, ਤੁਹਾਨੂੰ ਦਿਖਾ ਦਾਂਗੇ ਕਾਗਜ਼।
ਹੂੰ
ਕੋਵਿਡ ਦੇ ਵਿੱਚ ਵੀ 25 ਸੈਕਟਰ ਮੁੰਡਾ ਰਿਹਾ ਉੱਥੇ ਕੋਵਿਡ ਦੇ ਵਿੱਚ। ਪਹਿਲੇ ਕੋਵਿਡ 'ਚ ਜਦੋਂ ਮਰੀਜ਼ ਮਰੇ ਆ ਤਾਂ ਸੰਸਕਾਰ ਕਰਨ ਦੇ ਟਾਈਮ ਉਹੀ ਸੀਗਾ ਉੱਥੇ।
ਹੂੰ ਕੀ ਕਹਿੰਦੇ ਹੋ, ਸੇਵਾ ਮੁਕਤੀ ਤੋਂ ਬਾਅਦ ਤੁਸੀਂ ਪਾਰਟੀ ਵੀ ਜੁਆਇਨ ਕੀਤੀ, ਆਮ ਆਦਮੀ ਪਾਰਟੀ?
ਮੈਂ ਆਮ ਆਦਮੀ ਪਾਰਟੀ 'ਚ VRS ਵੀ ਲੈ ਕੇ ਥੋੜ੍ਹੀ ਥੋੜ੍ਹੀ ਨੌਕਰੀ ਛੱਡ ਕੇ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਇਹ ਪੋਤਾ ਤੁਹਾਡਾ ਹਰਨਵ ਸਿੰਘ?
ਹਰਨਮ ਸਿੰਘ ਸੈਣੀ।
ਅੱਛਾ, ਹਰਨਵ ਸੈਣੀ। ਕਿੰਨੇ ਸਾਲ ਉਮਰ ਹੈ ਹਰਨਵ?
7।
ਕਿਹੜੀ ਕਲਾਸ ਚ ਪੜ੍ਹ ਰਿਹਾ?
ਫਸਟ।
ਵਾਲ ਕਿਉਂ ਕਟਾਏ ਸੀਗੇ?
ਤੰਗ ਕਰਦੇ ਰਹੇ।
ਕੌਣ ਤੰਗ ਕਰਦਾ ਸੀ?
ਬਾਲ।
ਵਾਲ ਤੰਗ ਕਰਦੇ ਸੀ? ਉਹ ਕਿੱਦਾਂ?
ਬਾਹਰ ਬਾਹਰ ਵੀ ਦੱਸੋ ਜਿਹੜੇ ਤੁਹਾਡੇ ਕਲਾਸ ਦੇ।
ਇੱਕ ਮਿੰਟ, ਵਾਲ ਕਿੱਦਾਂ ਤੰਗ ਕਰਦੇ ਸੀ?
ਬਾਲ ਮੂੰਹ ਦੇ ਅੱਗੇ ਆਉਂਦੇ ਰਹੇ।
ਤੈਨੂੰ ਪਤਾ ਹੁਣ ਜਿਵੇਂ ਤੇਰੇ ਦਾਦਾ ਜੀ ਦੇ ਸਿਰ ਤੇ ਪੱਗ ਬੰਨੀ ਹੈ, ਤੇਰੇ ਡੈਡੀ ਵੀ ਬੰਨ੍ਹਦੇ ਹੋਣਗੇ, ਸਿੱਖ ਸਰਦਾਰ ਕੀ ਹੁੰਦਾ ਪਤਾ?
ਪਤਾ ਹੈ।
ਤੇ ਫੇਰ ਸਿੱਖੀ ਦਾ ਤੈਨੂੰ ਪਤਾ ਵੀ ਕਿੱਡੀ ਵੱਡੀ ਚੀਜ਼ ਹੈ।
ਪਤਾ ਹੈ।
ਤੇਰੇ ਦਾਦਾ ਜੀ ਕਹਿੰਦੇ ਵੀ ਤੈਨੂੰ ਬਾਹਰ ਭੇਜਣਾ ਸੀਗਾ, ਤਿਆਰੀ ਕੀਤੀ ਹੋਈ ਸੀ, ਤਾਂ ਕਟਾਏ ਆ ਤੇਰੇ ਵਾਲ।
ਫਿਰ ਠੀਕ ਹੈ।
ਤੂੰ ਰੱਖਣਾ ਚਾਹੂੰਗਾ?
ਨਹੀਂ।
ਕੀ ਕਹਿੰਦੇ ਹੋ, ਪੋਤੇ ਦੇ ਵਾਲ ਕਿਉਂ ਕਟਾਏ?
ਪੋਤੇ ਦੇ ਵਾਲ ਇਸ ਕਰਕੇ ਕਟਾਏ ਆ, ਉੱਥੇ ਜਿਹੜੇ ਇਹ ਸਕੂਲ ਵਿੱਚ ਪੜ੍ਹਦਾ ਸੀਗਾ, ਜੇ ਮੇਰੇ ਕੋਲ ਫੋਟੋਆਂ ਹੋਈਆਂ ਮੈਂ ਤੁਹਾਨੂੰ ਉਹ ਵੀ ਸ਼ੇਅਰ ਕਰ ਦੂੰਗਾ।
ਹੂੰ ਹੂੰ
ਅਤੇ ਉੱਥੇ ਫਿਰ ਥੋੜ੍ਹਾ ਜਿਹਾ ਤੰਗ ਹੁੰਦੇ ਆ,
ਤੰਗ ਕਿੱਦਾਂ ਕਹਿ ਰਹੇ ਹੋ?
ਤੰਗ ਹੁੰਦੇ ਆ। ਉਹ ਕਹਿੰਦੇ ਵੀ ਕਿਆ ਇਹ ਜੂੜੀ ਬਣਾ ਲਈ ਹੈ, ਇਹ ਹੈ, ਬਸ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਆ।
ਪਰ ਹੁਣ ਤਾਂ ਸੈਣੀ ਸਾਹਿਬ ਇਹ ਚੀਜ਼ਾਂ ਖਤਮ ਹੋ ਗਈਆਂ, 40-50 ਸਾਲ ਪਹਿਲਾਂ ਤਾਂ ਸੀਗੀਆਂ, ਹੁਣ ਤਾਂ ਸਿੱਖਾਂ ਦੀ ਪੂਰੀ ਪਛਾਣ ਹੈ, ਸਿੱਖ ਮੰਤਰੀ ਵੀ ਬਣ ਕੇ ਬੈਠੇ ਨੇ ਕੈਨੇਡਾ ਵਰਗੇ ਮੁਲਕਾਂ 'ਚ।
ਹਾਂ, ਨਹੀਂ ਪਛਾਣ ਹੈਗੀ ਆ। ਨਹੀਂ ਕਿ ਦੇਖੋ, ਛੋਟੇ ਜਿਹੜੇ ਬੱਚੇ ਆ ਨਾ, ਉਹਨਾਂ ਨੂੰ ਕੋਈ ਪਤਾ ਨਹੀਂ ਨਾ, ਉਹ ਤਾਂ ਕਰਦੇ ਆ ਨਾ।
ਹੂੰ
ਇਹ ਇਕੱਲਾ ਸੀਗਾ, ਜੇ ਫੋਟੋ ਮੈਂ ਸ਼ੇਅਰ ਕਰ ਦੂੰਗਾ, ਹੈਗੀ ਆ।
ਹੂੰ ਆਪਣੀ ਕਲਾਸ 'ਚ ਉੱਥੇ ਇਕੱਲਾ ਸਰਦਾਰ ਸੀ ਉੱਥੇ
ਇਕੱਲਾ ਸਰਦਾਰ ਸੀ, ਦੱਸੋ ਬਈ।
ਕੈਨੇਡਾ 'ਚ? ਤੇ ਇਕੱਲਾ ਹੀ ਸਰਦਾਰ ਸੀ ਆਪਣੀ ਕਲਾਸ 'ਚ?
ਹਾਂਜੀ।
ਉੱਦਾਂ ਪੰਜਾਬੀ ਸੀ ਹੋਰ ਪੰਜਾਬ ਤੋਂ?
ਥੋੜ੍ਹੇ ਜਿਹੇ ਤੇ, ਜ਼ਿਆਦਾ ਨਹੀਂ ਤੇ, ਬਸ ਉਹਨਾਂ ਦੇ ਵੀ ਵਾਲ ਛੋਟੇ ਹੋਤੇ।
ਅੱਛਾ ਅੱਛਾ, ਬਾਕੀ ਅੰਗਰੇਜ਼ ਤੇ ਹੈ।
ਬਾਕੀ ਅੰਗਰੇਜ਼ ਤੇ ਸਾਰੇ।
ਅੱਛਾ, ਕੀ ਸਮਝਦੇ, ਤੁਹਾਡਾ ਕਿਤੇ ਰੋਸਾ ਤਾਂ ਨਹੀਂ ਹੈ ਜਾਂ ਬਈ ਯਾਰ ਮੈਂ ਸਿੱਖ ਬੱਚਾ ਰੱਖਿਆ ਆਪਣਾ ਪੰਜਾਬ 'ਚ ਸੀਗਾ, ਰੋਸੇ ਵਜੋਂ ਤਾਂ ਨਹੀਂ ਕਟਾਏ, ਗੁੱਸੇ ਵਜੋਂ?
ਨਹੀਂ, ਗੁੱਸੇ ਵਜੋਂ ਤਾਂ ਨਹੀਂ ਕਹਿ ਸਕਦਾ, ਉੱਥੇ ਸਰਦਾਰ ਚੱਲਣੇ ਥੋੜ੍ਹੇ ਜਿਹੇ ਔਖੇ ਆ।
ਹੁਣ ਤਾਂ ਨਹੀਂ ਸੈਣੀ ਸਾਹਿਬ ਇਦਾਂ ਦੀ ਗੱਲ ਹੈਗੀ, ਵੈਸੇ ਰੋਜ਼ ਆਪਾਂ ਵੀਡੀਓ ਦੇਖਦੇ ਹਾਂ ਕਿੰਨੇ ਹੀ ਸਰਦਾਰ ਮੰਤਰੀ ਉੱਥੇ ਬੈਠੇ ਨੇ।
ਨਹੀਂ, ਮੈਂ ਤੁਹਾਨੂੰ ਇੰਟਰਵਿਊ ਵੀ ਦਿਖਾ ਦਿੰਦਾ ਕਿ ਬਾਹਰ ਅਲੱਗ-ਅਲੱਗ ਬੰਦਿਆਂ ਦੀ ਇੰਟਰਵਿਊ ਦਿਖਾ ਦਿੰਦਾ, ਜਿਹੜੇ ਸਾਨੂੰ ਮਤਲਬ ਇਹ ਕਹਿੰਦੇ ਆ ਵੀ
ਹੂੰ ਹੂੰ
ਵਾਲਾਂ ਵਾਲਿਆਂ ਨੂੰ ਕਿਆ ਕਹਿੰਦੇ, ਉਹਨਾਂ ਨੂੰ ਤੰਗ ਕਰਦੇ ਆ।
ਕੀ ਖਾਲਿਸਤਾਨੀ ਟਾਈਪ ਕੁਛ ਏਦਾਂ?
ਖਾਲਿਸਤਾਨੀ ਤਾਂ ਨਹੀਂ ਕਹਿੰਦੇ, ਬਸ ਜੂੜੀ ਵਾਲਾ ਜਾਂ ਸਰਦਾਰ ਹੈ, ਇਹ ਕੌਣ ਹੈ, ਬਸ ਇਸ ਤਰ੍ਹਾਂ ਦੀਆਂ ਗੱਲਾਂ ਤਾਂ ਹੋ ਜਾਂਦੀਆਂ ਹੀ ਆ।
ਹਾਂ। ਅੱਛਾ ਹਰਨਵ, ਤੂੰ ਹੁਣ ਇੱਥੇ ਹੀ ਰਹਿਣਾ, ਇੱਥੇ ਹੀ ਰਹਿ ਕੇ ਪੜ੍ਹਨਾ, ਕੀ ਕਰਨਾ ਅੱਗੇ?
ਕੈਨੇਡਾ ਹੀ ਰਹਿਣਾ।
ਇੱਥੇ ਪੰਜਾਬ 'ਚ ਨਹੀਂ ਰਹਿਣਾ?
ਨਾ।
ਦਾਦਾ ਦਾਦੀ ਕੋਲ?
ਨਹੀਂ।
ਮੰਮੀ ਡੈਡੀ ਕੋਲ ਰਹਿਣਾ ਉੱਥੇ?
ਹਾਂਜੀ।
ਅੱਛਾ, ਚੱਲ ਜਾਏਗਾ ਹੁਣ ਕੈਨੇਡਾ ਦੁਬਾਰਾ?
ਚਲੇ ਜਾਊਂਗਾ।
ਅੱਛਾ, ਤੂੰ ਉਹ ਤਾਂ ਬਣ ਗਿਆ ਉੱਥੇ ਦਾ ਸਿਟੀਜ਼ਨ ਤਾਂ ਹੋ ਗਿਆ ਤੂੰ, ਹੈ?
ਹੂੰ।
ਕੀ ਲੱਗਦਾ ਫਿਰ ਪੰਜਾਬ ਦੇ ਵਿੱਚ ਕੀ ਆਉਣ ਵਾਲਾ ਭਵਿੱਖ ਪੰਜਾਬ ਦਾ ਜੇ ਆਪਣੀ ਨੌਜਵਾਨੀ ਇੱਦਾਂ ਬਾਹਰ ਜਾਈ ਜਾਏਗੀ?
ਨਹੀਂ, ਬਹੁਤ ਜ਼ਿਆਦਾ ਹੋ ਗਿਆ, ਹੁਣ ਨਹੀਂ ਹੈ। ਦੇਖੋ, 86 'ਚ ਮੇਰਾ ਵਿਆਹ ਹੋਇਆ ਸੀਗਾ ਤਾਂ ਬਰਾਤ ਵਿੱਚ 95% ਬਰਾਤੀ ਸਰਦਾਰ ਸੀ, ਪੱਗਾਂ ਸੀਗੀਆਂ।
ਪੱਗਾਂ ਸੀਗੀਆਂ। ਅੱਛਾ।
ਅੱਜ ਵੀ ਦੇਖ ਸਕਦੇ ਹਾਂ ਆਪਾਂ।
ਹੂੰ
ਹੁਣ ਨਹੀਂ ਪੱਗਾਂ, ਹੁਣ ਤਾਂ ਬਸ ਰੋਡੇ ਹੀ ਰੋਡੇ ਚੱਲੇ ਜਾ ਰਹੇ ਆ, ਚਾਹੇ ਸਾਡੇ ਵਿੱਚ ਤੇ ਵੀ ਕਿਉਂ ਨਾ ਹੋਣ।
ਹੂੰ
ਔਖਾ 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 ਪੰਜਾਬ ਦਾ ਬਚਣਾ, ਫਿਊਚਰ।
ਹੂੰ ਕੀ ਕੋਈ ਹੱਲ ਵੀ ਦੱਸੋ, ਤੁਸੀਂ ਵੀ ਪੰਜਾਬ 'ਚ ਸਾਰੀ ਜ਼ਿੰਦਗੀ ਆਪਣੀ ਬਿਤਾਈ ਹੈ।
SGPC ਕਰੂਗੀ ਹੱਲ ਤਾਂ, ਇਹ ਕਰੂਗੀ, ਜਾਂ ਫਿਰ ਨੌਕਰੀਆਂ ਮਿਲਣ ਜਾਂ SGPC ਕਰੇ। ਉਹ ਤਾਂ ਬਣਾਉਂਦੇ ਹੀ ਕੋਈ ਕੁਛ ਨਹੀਂ ਹੈਗੇ। ਆ
SGPC ਕੀ ਧਰਮ ਪ੍ਰਚਾਰ ਕਰੇ, ਉਹ ਤਾਂ ਕਰ ਹੀ ਰਹੀ ਹੈ SGPC ਤਾਂ।
ਧਰਮ ਪ੍ਰਚਾਰ ਸਿੱਖਾਂ ਵਾਸਤੇ ਕੋਈ ਹੈ ਨਹੀਂ ਨਾ, ਕੋਈ ਇਸ ਤਰ੍ਹਾਂ ਨਹੀਂ ਹੈ। ਅਕੈਡਮੀ ਹੋਵੇ IPS IAS ਦੀ, ਕੋਈ PCS ਲਾ ਲਓ ਜੀ, ਚਲੋ PPS ਲਾ ਲਓ, ਇਸ ਤਰ੍ਹਾਂ ਦੀ ਕੋਈ ਨਹੀਂ ਹੈ।
ਪਿਛਲੇ 2 ਸਾਲ ਪਹਿਲਾਂ ਸ਼ੁਰੂ ਹੋਈ ਹੈ ਚੰਡੀਗੜ੍ਹ 'ਚ, SGPC ਵੱਲੋਂ ਸ਼ੁਰੂ ਹੋਈ ਹੈ ਚੰਡੀਗੜ੍ਹ 'ਚ, ਪਰ ਇੱਕ ਅੱਧੀ ਅਕੈਡਮੀ ਨਾਲ ਗੱਲ ਵੀ ਨਹੀਂ ਬਣਦੀ ਲੱਗਦੀ ਫਿਰ।
ਬਸ ਉਹ ਵੀ ਨਹੀਂ, ਕੱਦੀ ਨਹੀਂ ਹੋਣੀ ਚਾਹੀਦੀ, ਘੱਟੋ ਘੱਟ ਡਿਵੀਜ਼ਨ ਲੈਵਲ 'ਤੇ ਤਾਂ ਹੋਣੀਆਂ ਚਾਹੀਦੀਆਂ ਅਕੈਡਮੀਆਂ। ਜੇ ਪੰਜਾਬ 'ਚ ਤਾਂ 5 ਤਾਂ ਹੋਣੀਆਂ ਚਾਹੀਦੀਆਂ ਨਾ। ਡਿਵੀਜ਼ਨਾਂ ਕਿੰਨੀਆਂ ਹੈ ਪੰਜਾਬ 'ਚ?
ਤਾਂ ਤੁਸੀਂ ਕੀ ਕਹਿੰਦੇ ਹੋ ਵੀ ਜੇ ਤੁਹਾਡੇ ਬੇਟੇ ਨੂੰ ਸਰਕਾਰੀ ਨੌਕਰੀ ਸਰਕਾਰ ਦੇਵੇ, ਉਹ PR ਛੱਡ ਕੇ ਆ ਜਾਏਗਾ ਕੈਨੇਡਾ ਦੀ
ਹਾਂ, ਉਹ ਆ ਜਾਊਗਾ, ਸੁਖਵਿੰਦਰ ਸਿੰਘ ਸੈਣੀ ਇਹ ਆ ਜਾਊਗਾ ਪਰਿਵਾਰ ਸਮੇਤ, ਫੈਮਿਲੀ ਮੇਰੀ ਗਰੰਟੀ ਹੈ, ਗਰੰਟੀ ਹੈ ਮੇਰੀ।
ਪਰਿਵਾਰ ਸਮੇਤ? ਉਹ ਤਾਂ ਕਹਿੰਦਾ ਮੈਂ ਜਾਣਾ, ਮੈਂ ਨਹੀਂ ਰਹਿਣਾ ਇੱਥੇ।
ਕਹਿੰਦਾ ਮੈਂ ਨਹੀਂ ਰਹਿੰਦਾ ਫਿਰ ਐਂ
ਤੁਸੀਂ ਵੀ ਰਾਜੀ ਹੋ?
ਕਿ ਫਿਰ ਹਾਂ, ਮੈਂ ਫਿਰ ਰਹੂੰਗਾ, ਮੈਂ ਉਹਨਾਂ ਕੋਲੇ ਚਲੇ ਜਾਊਂਗਾ, ਉੱਥੇ ਹੀ ਆਪਣਾ ਲਾਸਟ ਵਾਰੀ ਸੰਸਕਾਰ ਉੱਥੇ ਹੀ ਹੋ ਜਾਊਗਾ ਕੈਨੇਡਾ 'ਚ, ਤਾਂ ਕਿਹੜਾ ਫਰਕ ਪੈਂਦਾ ਕੋਈ।
ਪਾਣੀ ਆ ਰਿਹਾ ਅੱਖਾਂ 'ਚ ਤੁਹਾਡੀ,
ਇਹ ਬਸ ਇਸ ਤਰ੍ਹਾਂ ਹੀ ਆ,
ਮੈਂ ਮੋਹ ਭੰਗ ਹੋ ਗਿਆ ਪੰਜਾਬ ਤੋਂ।
ਬਸ ਹੋ ਗਿਆ। ਪਹਿਲਾਂ ਵੀ ਦੇਖਿਆ ਮੈਂ ਰਹਿ ਕੇ,
ਅੱਛਾ, ਹੈ ਠੱਸ ਕੇ ਦਈਓ ਕਿ ਕਿਤੋਂ ਹੋਰ ਕਿੱਥੋਂ ਪਿਛੋਕੜ?
ਕੁਛ ਨਹੀਂ ਹੈ। ਨਹੀਂ, ਠਸਕਾ ਹੀ ਹੈ ਪਿੰਡ ਮੇਰਾ ਜੀ।
ਅੱਛਾ, ਜੱਦੀ ਪੁਸ਼ਤੀ ਉੱਥੇ ਦੇ ਹੀ ਹੋ।
ਹਾਂ, ਉੱਥੇ ਹੀ ਆ, ਉੱਥੇ ਹੀ ਘਰ ਹੈ, ਚੰਡੀਗੜ੍ਹ 'ਚ ਵੀ ਹੈਗਾ ਇਹ ਤੋਂ। ਚਲੋ ਠੀਕ ਠੀਕ ਹੈ, ਪਰ ਜਾਂ ਨੌਕਰੀ ਗਾਹਾਂ ਬੱਚਿਆਂ ਨੂੰ ਨਹੀਂ ਨਾ ਹੈ, ਉਹ ਬੜੀ ਦੁੱਖ ਤਕਲੀਫ ਹੁੰਦੀ ਹੈ ਇੰਨਾ ਪੜ੍ਹਨ ਦੇ ਬਾਵਜੂਦ ਵੀ।
ਅੱਛਾ, ਕੀ ਹੈ ਕੁਆਲੀਫਿਕੇਸ਼ਨ ਬੇਟਿਆਂ ਦੀ?
BA with sanitary inspector diploma,
ਅੱਛਾ, ਦੋਨੋਂ ਗ੍ਰੈਜੂਏਟ ਨੇ।
ਦੋਨੋਂ ਗ੍ਰੈਜੂਏਟ।
ਕਿਉਂਕਿ ਅਕਸਰ ਕਈ ਵਾਰ ਆਪਾਂ ਵੀ ਕਹਿ ਦਿੰਦੇ ਹਾਂ ਕਿ ਸਰਕਾਰਾਂ ਨੇ ਕੋਈ ਨੌਕਰੀਆਂ ਦੇ ਇੰਤਜ਼ਾਮ ਕੀਤੇ ਨਹੀਂ, ਪਰ ਕਈ ਵਾਰ ਇਹ ਹੁੰਦਾ ਵੀ ਕੁਆਲੀਫਿਕੇਸ਼ਨ ਨਹੀਂ ਹੁੰਦੀ, ਕੋਈ 8 ਪਾਸ, 10 ਪਾਸ, 12ਵੀਂ ਪਾਸ, ਪਰ ਤੁਹਾਡੇ ਦੋਨੋਂ ਬੇਟੇ ਗ੍ਰੈਜੂਏਟ ਨੇ।
ਗ੍ਰੈਜੂਏਟ ਹੈ ਜੀ, ਦੇਖ ਲਿਓ।
ਅੱਛਾ, ਤੁਸੀਂ ਜਦੋਂ ਲੱਗੇ ਸੀਗੇ, ਤੁਸੀਂ 84 'ਚ ਨੌਕਰੀ ਲੱਗੇ ਸੀ?
ਉਹ ਚਲੋ ਮੈਂ ਤਾਂ ਬਤੌਰ ਵੈਸੇ ਪਹਿਲਾਂ ਬਤੌਰ ਡਰਾਈਵਰ ਹੀ ਸੀਗਾ ਭਰਤੀ। ਚਲੋ ਹੌਲੀ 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 ਆਪਾਂ ਜੈਪੁਰ ਕੋਰਸ ਕੀਤਾ ਸੰਨ 2002 ਚ ਤੇ 2002 3 ਓਬਲੀਕ 3 ਚ। ਉਸ ਤੋਂ ਬਾਅਦ ਫਿਰ 2011 ਚ ਮੈਂ ਇੰਸਪੈਕਟਰ ਬਣ ਗਿਆ ਸੀਗਾ। ਇੰਸਪੈਕਟਰ ਬਣਦੇ ਸਾਰ ਮੋਗੇ, ਮੋਗੇ ਤੋਂ
ਕੀ ਕਹਿੰਦੇ ਹੋ, ਸਮੇਂ ਸਮੇਂ ਤੇ ਸਰਕਾਰਾਂ ਰਹੀਆਂ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਜਾਂ ਹੁਣ ਜਿਹੜੀ ਵੀ ਚੱਲ ਰਹੀ ਆਮ ਆਦਮੀ ਪਾਰਟੀ, ਨੌਕਰੀਆਂ ਦੇ ਇਹਨਾਂ ਨੇ ਕੀਤੇ ਨਹੀਂ ਹੈ ਮੌਕੇ ਪੈਦਾ ਰੋਜ਼ਗਾਰ ਲਈ?
ਨੌਕਰੀਆਂ ਤਾਂ ਜੀ ਅਕਾਲੀ ਦਲ ਤੋਂ ਜਿਹੜੀਆਂ 10 ਸਾਲ ਲਾ ਕੇ ਆਏ ਆ ਅਕਾਲੀ ਦਲ, ਨੌਕਰੀ ਤਾਂ ਉਦੋਂ ਹੀ ਮਤਲਬ ਘਟ ਗਈਆਂ। ਫਿਰ ਕੈਪਟਨ ਸਾਹਿਬ ਆ ਗਏ, ਫਿਰ ਇਹ ਆ ਗਏ ਆਪਣੇ ਆਮ ਆਦਮੀ ਪਾਰਟੀ, ਬਸ ਕੁਛ ਨਹੀਂ ਕਰਿਆ ਇਹਨਾਂ ਨੇ, ਵਧੀਆ ਨਹੀਂ ਕੀਤਾ ਕੰਮ।
ਕੋਈ ਮਨ 'ਚ ਅਫਸੋਸ, ਪੋਤੇ ਨੂੰ ਤੁਸੀਂ ਕਹੋ ਵੀ ਕੈਨੇਡਾ ਦੇ ਵਿੱਚ ਜਿਵੇਂ ਭੇਜਣਾ, ਵਾਲ ਕਟਾਉਣ ਨੂੰ ਲੈ ਕੇ ਸਿੱਖੀ ਘਟ ਰਹੀ ਹੈ?
ਹਾਂ,
ਅਫਸੋਸ ਹੈ ਮਨ 'ਚ?
ਅਫਸੋਸ ਤਾਂ ਹੈ। ਫਿਰ ਸਿੱਖੀ ਇਹੀ ਤਾਂ ਮੈਂ ਦਸਾਉਣਾ ਚਾਹੁੰਦਾ ਸੀਗਾ, ਇਹੀ ਮੈਂ ਦੱਸਣਾ ਚਾਹੁੰਦਾ ਸੀਗਾ ਵੀ ਇਸ ਤਰ੍ਹਾਂ ਹੋਊਗਾ।
ਫਿਰ ਇਹ ਤੁਹਾਡਾ ਰੋਸ ਹੀ ਹੈ, ਗੁੱਸੇ 'ਚ ਹੀ ਕਟਾਏ ਆ ਫਿਰ ਤੁਸੀਂ?
ਨਹੀਂ, ਗੁੱਸੇ ਵਿੱਚ ਤਾਂ ਨਹੀਂ ਆਪਾਂ ਕਹਿ ਸਕਦੇ, ਗੁੱਸੇ ਵਿੱਚ ਤਾਂ
ਰੋਸ ਫਿਰ ਤੁਸੀਂ ਕਹਿੰਦੇ ਮੈਂ ਰੋਸ ਜ਼ਾਹਿਰ ਕੀਤਾ ਆਪਣਾ।
ਫਿਰ ਹਾਂ, ਆਪਣੇ ਆਪ ਨੂੰ ਕਰਿਆ ਰੋਸ ਜ਼ਾਹਰ ਵੀ ਪੰਜਾਬ 'ਚ ਨੌਕਰੀਆਂ ਨਹੀਂ ਹੈਗੀਆਂ। ਚਲੋ ਕਿਸੇ ਦੇ ਨਹੀਂ ਹੈ, ਇਹਦੇ ਫਾਦਰ ਦੇ ਕਹਿਣ ਤੇ ਹੀ ਕਟਵਾਏ ਆ ਮੈਂ।
ਅੱਛਾ।
ਤੇ ਉਹਨਾਂ ਤੇ ਫੋਨ ਵੀ ਕਰਾਇਆ ਤਾਂ ਕਟਾਏ।
ਨਾਈ ਕੱਟਣ ਨੂੰ ਤਿਆਰ ਨਹੀਂ ਸੀ?
ਨਾ, ਕਹਿੰਦਾ ਮੈਂ ਨਹੀਂ ਕੱਟੂੰਗਾ ਕਹਿੰਦਾ।
ਅੱਛਾ।
ਨਾ ਨਾ ਨਾ।
ਕਿਹੜੀ ਗੱਲੋਂ ਨਾਈ ਕਿਉਂ ਮਨਾ ਕਰਦਾ?
ਉਹ ਮਨਾ ਕਰਦੇ, ਕਹਿੰਦਾ ਮੇਰੇ ਨਾਲ ਕਈ ਵਾਰੀ ਲੜਾਈ ਪੈ ਚੁੱਕੀ ਆ ਪਹਿਲਾਂ, ਮੈਂ ਨਹੀਂ ਕੱਟਦਾ। ਮੈਂ ਫਿਰ ਗੱਲ ਕਰ
ਡੈਡੀ ਦੀ ਗੱਲ ਕਰਾਈ ਇਹਦੇ ਨਾਈ ਨਾਲ ਉੱਥੇ?
ਹਾਂ, ਫਿਰ ਕਰਾਈ ਆ।
ਅੱਛਾ। ਤੁਸੀਂ ਰੱਖੀ ਹੋਈ ਸੀ ਦਾੜੀ, ਤੁਸੀਂ ਕਿਉਂ ਕਟਾਤੀ ਸੀ?
ਮੈਂ ਤਾਂ ਸ਼ੁਰੂ ਤੋਂ ਹੀ ਕੱਟਦਾ, ਐਵੇਂ ਕਹਿ ਦਈਏ। ਹਾਂਜੀ ਹਾਂਜੀ, ਸ਼ੁਰੂ ਤੇ ਵਿੱਚ ਨੂੰ ਥੋੜੀ ਜਿਹੀ ਰੱਖੀ ਆ ਬਸ ਫੇਰ।
ਅੱਛਾ ਹਰਨਵ, ਤੈਨੂੰ ਪਟਕਾ ਬੰਨਣਾ ਚੰਗਾ ਲੱਗਦਾ ਸੀ?
ਨਹੀਂ।
ਤੂੰ ਪਹਿਲਾਂ ਕਦੀ ਕਹਿੰਦਾ ਨਾ ਸੀ ਮੰਮੀ ਨੂੰ ਕਟਾ ਦੋ?
ਨਹੀਂ, ਪਹਿਲਾਂ ਨਹੀਂ ਕਹਿੰਦਾ।
ਤੇਰੀ ਫੋਟੋ ਤਾਂ ਲੱਗੀ ਹੋਈ ਦੇਖ, ਸਰਦਾਰ ਵਾਲੀ ਹੈ, ਦੇਖ ਲੈ I card ਤੇ, ਹਰਨਵ ਸਿੰਘ ਸੈਣੀ। ਫਿਰ ਹੁਣ ਤੈਨੂੰ ਕਹਿੰਦੇ ਨਹੀਂ ਵੀ ਤੇਰੀ ਫੋਟੋ ਸਰਦਾਰ ਵਾਲੀ ਹੈ, ਵਾਲ ਤੂੰ ਕਟਾਤੇ?
ਹਾਂ, ਕਹਿੰਦੇ ਆ।
ਤੇ ਹੁਣ ਤੈਨੂੰ ਹੁਣ ਠੀਕ ਲੱਗਦਾ, ਪਹਿਲਾਂ ਠੀਕ ਲੱਗਦਾ ਸੀ?
ਹੁਣ ਠੀਕ ਲੱਗਦਾ।
ਅੱਛਾ, ਕੀ ਕਹਿੰਦੇ ਹੋ ਫਿਰ ਸਿਸਟਮ ਨੂੰ ਆਪਣੇ ਵੀ ਕਿਸ ਤਰ੍ਹਾਂ ਪੰਜਾਬ ਦਾ ਭਵਿੱਖ ਬਚਾ ਸਕਦੇ ਆ ਬਾਹਰ ਜਾਣ ਤੋਂ?
ਬਾਹਰ ਜਾਣ ਤੋਂ ਜ਼ਿਆਦਾ ਜ਼ਿਆਦਾ ਰੁਜ਼ਗਾਰ ਦੇ ਮੌਕੇ ਹੋਣ। ਇਹ ਤਾਂ ਵੱਧ ਤੋਂ ਵੱਧ ਪੋਸਟਾਂ ਨੂੰ ਮਤਲਬ ਖੁਆਇਸ਼ ਕਰੀ ਜਾਂਦੇ ਆ, ਕੱਟੀ ਜਾਂਦੇ ਆ ਮਤਲਬ ਪੋਸਟਾਂ ਨੂੰ, ਨਵੀਆਂ ਕੋਈ ਬਣਦੀਆਂ ਨਹੀਂ, ਜਿਹੜੀਆਂ ਪੁਰਾਣੀਆਂ ਵੀ ਆ ਜਿਹੜੀਆਂ ਉਹਨਾਂ ਨੂੰ ਵੀ ਖਤਮ ਕਰ ਰਹੇ ਆ। ਤੇ ਕੁਛ ਹੀ ਹੈ ਪੋਸਟਾਂ ਜਿਹੜੀਆਂ ਹੈਗੀਆਂ, ਜੇ 1000 2000 ਰੁਪਈਆ ਵੀ ਦਿੰਦੇ ਉਹਦੇ ਅਪਲਾਈ ਕਰਦੇ ਆ, 10-10 ਲੱਖ ਬੰਦਾ ਅਪਲਾਈ ਕਰਦਾ।
ਉਹ ਕਿੱਥੇ ਕਾਮਯਾਬ ਹੋ।
ਫਿਰ ਪ੍ਰਾਈਵੇਟਾਈਜੇਸ਼ਨ ਵੀ ਹੋ ਰਿਹਾ, ਹਰ ਮਹਿਕਮੇ ਦਾ ਨਿੱਜੀਕਰਨ ਵੀ ਹੋ ਰਿਹਾ ਜ਼ਿਆਦਾਤਰ।
ਹਾਂ, ਨਿੱਜੀਕਰਨ ਹੋ ਰਿਹਾ ਜੀ, ਹਾਂਜੀ।
ਕੀ ਹੱਲ ਕੀ ਹੈ ਫਿਰ, ਕਿੱਦਾਂ ਤੁਸੀਂ ਕਹੋਗੇ ਵੀ ਦਿੱਤਾ ਜਾਵੇ ਰੋਜ਼ਗਾਰ ਦੇ ਮੌਕੇ ਨੌਕਰੀਆਂ 'ਚ?
ਦੇਖੋ, ਜੇ ਕੰਟਰੈਕਟ ਬੇਸ 'ਤੇ ਵੀ ਹੋਵੇ ਤਾਂ ਘੱਟੋ ਘੱਟ ਤਨਖਾਹ ਤਾਂ ਹੋਵੇ। ਜੇ ਸਰਕਾਰੀ ਬੰਦੇ ਦੇ ਬਰਾਬਰ ਨਹੀਂ ਤੁਸੀਂ ਕਰਨਾ, ਘੱਟੋ ਘੱਟ ਅੱਧੀ ਤਾਂ ਤਨਖਾਹ ਦਿਓ, ਐਨ ਇਮਾਨਦਾਰੀ ਨਾਲ ਅੱਧੀ ਤਾਂ ਤਨਖਾਹ ਦਿਓ। 10,000 ਨਾਲ ਕੁਛ ਨਹੀਂ ਹੁੰਦਾ।
ਕੀ ਕਹਿੰਦੇ ਹੋ, ਮਜਬੂਰੀ ਹੈ ਫਿਰ ਪੰਜਾਬ ਖਾਲੀ ਹੋਣ ਦੀ ਲੋਕਾਂ ਦੀ?
ਹਾਂ, ਫਿਰ ਇਹ ਮਜਬੂਰੀ ਹੈ, ਫਿਰ ਖਾਲੀ ਤਾਂ ਹੋਣਾ ਹੀ ਹੋਣਾ। ਤੁਹਾਡੇ ਸਾਹਮਣੇ ਹੀ ਹੈ, ਦੋਨੋਂ ਮੁੰਡੇ ਬਾਹਰ ਚਲੇ ਗਏ।
ਇੱਥੇ ਹੁਣ ਬੁਢਾਪਾ ਇਕੱਲਿਆਂ ਦਾ?
ਇਕੱਲਿਆਂ ਦੇ ਹੀ ਹੋਊਗਾ, ਜੇ ਕਿਸੇ ਨੇ ਬੁਲਾ ਲਿਆ ਤਾਂ ਚਲੇ ਜਾਊਂਗੇ, ਨਹੀਂ ਫਿਰ ਇੱਥੇ ਹੀ ਮਰ ਜਾਂਗੇ, ਔਰ ਕਿਆ ਹੋ ਸਕਦਾ।
ਨਹੀਂ, ਪਰ ਔਲਾਦ ਤਾਂ ਕਹਿੰਦੇ ਬੁਢਾਪੇ 'ਚ ਕੰਮ ਆਵੇ, ਕੋਲ ਹੋਵੇ, ਔਲਾਦ ਦਾ ਸੁੱਖ ਮਿਲੇ, ਉਸ ਚੀਜ਼ ਤੋਂ ਫਿਰ ਵਾਂਝੇ ਹੋ ਜਾਓਗੇ।
ਸਰ, ਗੱਲ ਇਹ ਹੈ ਵੀ ਅਸੀਂ ਮੰਨਦੇ ਵੀ ਔਲਾਦ ਕੋਲ ਹੋਵੇ, ਕਹਿੰਦੇ ਆ ਅਸੀਂ, ਪਰ ਔਲਾਦ ਕੋਲ ਤਾਂ ਹੀ ਹੋਵੇ ਜੇ ਉਹਨੂੰ ਚਾਰ ਪੈਸੇ ਕਿਧਰੋਂ ਮਿਲਦੇ ਹੋਣ,
ਚੁੱਲ੍ਹਾ ਬਲਦਾ ਹੋਵੇ,
ਚੁੱਲ੍ਹਾ ਬਲਦਾ ਹੋਵੇ, ਕੋਈ ਮਾੜਾ ਮੋਟਾ ਉਹਨਾਂ ਦੇ ਬੱਚਿਆਂ ਦੀ ਫੀਸ ਆਉਂਦੀ ਹੋਵੇ। ਪਹਿਲਾਂ ਬਿਜਲੀ ਪਾਣੀ ਦੇ ਹੀ ਬਿੱਲ ਮਾਣ ਨਹੀਂ ਹੈ, ਬਹੁਤ ਮਹਿੰਗਾਈ ਹੋ ਚੁੱਕੀ ਹੈ।
ਸੋ ਗੱਲਬਾਤ ਤੁਸੀਂ ਸੁਣੀ ਹੈ, ਸੁਰਮੁਖ ਸਿੰਘ ਸੈਣੀ ਖੁਦ ਪੱਗ ਬੰਨ੍ਹਦੇ ਨੇ ਤੇ ਰੋਸਾ ਪ੍ਰਗਟ ਕੀਤਾ, ਹਾਲਾਂਕਿ ਸਰਕਾਰ ਨੂੰ ਗੁਜ਼ਾਰਿਸ਼ ਕੀਤੀ, ਕਿਉਂਕਿ ਦੋ ਬੱਚੇ ਦੋਨੋਂ ਜੇ ਬੁਢਾਪੇ 'ਚ ਕੋਲ ਨਹੀਂ ਹੈਗੇ ਮਾਪਿਆਂ ਦੇ, ਤਾਂ ਕਿਤੇ ਨਾ ਕਿਤੇ ਅੰਦਰੋਂ ਮਨ ਨੂੰ ਤਾਂ ਇਹ ਚੀਜ਼ ਮਹਿਸੂਸ ਹੁੰਦੀ ਹੈ। ਪੋਤਾ ਵੀ ਹਾਰ ਕੇ ਕਹਿ ਰਿਹਾ ਕਿ ਮੈਂ ਰਿਲੈਕਸ ਫੀਲ ਕਰ ਰਿਹਾ ਵਾਲ ਕਟਾਉਣ ਤੋਂ ਬਾਅਦ, ਪਰ ਦਾਦੇ ਨੇ ਇਸ ਤਰ੍ਹਾਂ ਰੋਸ ਜ਼ਾਹਿਰ ਕੀਤਾ ਸਰਕਾਰਾਂ ਪ੍ਰਤੀ ਬਈ ਜੇਕਰ ਸਾਡੇ ਬੱਚੇ ਸਾਡੇ ਤੋਂ ਦੂਰ ਹੋ ਰਹੇ ਨੇ, ਪੁੱਤ ਨੇ, ਪੋਤੇ ਨੇ, ਤਾਂ ਕਿਤੇ ਨਾ ਕਿਤੇ ਜ਼ਿੰਮੇਵਾਰ ਸਿਸਟਮ ਹੈ। ਹੁਕਮਰਾਨ ਕਿੰਨਾ ਕੁ ਗੰਭੀਰ ਸੈਣੀ ਉਹਨਾਂ ਦੇ ਇਸ ਸੁਨੇਹੇ ਨੂੰ ਲੈਂਦੇ ਨੇ, ਦੇਖਣਾ ਬਾਕੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।